ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, welcome back to my YouTube channel. I hope ਤੁਸੀਂ ਸਭ ਠੀਕ ਹੋਵੋਗੇ। ਤੇ ਕਾਫੀ ਟਾਈਮ ਬਾਅਦ ਵਲੌਗ ਸ਼ੂਟ ਕਰਨ ਲੱਗੇ ਆ ਤੇ ਬਿਜੀ ਸੀ ਕੁਝ ਆਪਾਂ ਨਾ ਕੰਮਾਂ ਕਾਰਾਂ 'ਚ। ਤੇ ਤੁਹਾਨੂੰ ਪਤਾ ਹੀ ਹੈ, ਧੰਨ ਧੰਨ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ, ਉਹਨਾਂ ਦੀ ਬਰਸੀ ਤੇ ਮੇਲਾ ਲੱਗ ਰਿਹਾ। ਆਏ ਸਾਲ ਹੀ ਪਹਿਲੀ ਹਾੜ ਨੂੰ ਮਨਾਇਆ ਜਾਂਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਸਕੂਲ, ਕਿਉਂਕਿ ਆਏ ਸਾਲ ਇੱਥੇ ਲੰਗਰ ਚੱਲਦਾ ਹੀ ਆ, ਕਿਉਂਕਿ ਪਿੰਡ ਸਾਰੇ ਹੀ ਲੰਗਰ ਲੱਗਦੇ ਆ, ਬਟ ਇੱਥੇ ਡਿਊਟੀ ਹੁੰਦੀ ਆਪਣੀ ਤੇ ਕੋਈ ਹੋਰ ਸੇਵਾਦਾਰ ਬਹੁਤ ਨੇ ਜੋ ਡਿਊਟੀ ਨਿਭਾਉਂਦੇ ਨੇ। ਤੇ ਇੱਥੇ ਅੱਜ ਲੰਗਰ ਸ਼ੁਰੂ ਹੋ ਚੁੱਕਿਆ, ਕੱਲ੍ਹ ਨੂੰ ਹੈਗਾ ਮੇਲਾ। ਤੇ ਇੱਧਰ ਸਕੂਲ ਦੇ ਵਿੱਚ ਅੰਦਰ ਤਿਆਰੀ ਹੋ ਰਹੀ ਆ, ਲੰਗਰ ਤਿਆਰ ਹੋ ਕੇ ਇੱਧਰ ਵਰਤਿੰਦਾ ਸਾਰਾ ਦਿਨ। ਤੇ ਹੁਣ ਵੀ ਲੰਗਰ ਇੱਧਰ ਵਰਤਾਇਆ ਜਾ ਰਿਹਾ।
ਇੱਧਰ ਪਾਣੀ ਦਾ ਇੰਤਜ਼ਾਮ ਹੋ ਗਿਆ ਆ ਵੱਡੀ ਐਸੇ ਕਰੇ। ਪਿਛਲੇ ਸਾਲ ਥੋੜੀ ਦਿੱਕਤ ਆਈ ਥੋੜੀ ਬਹੁਤੀ, ਪਰ ਇੰਨੀ ਨਹੀਂ ਆਈ। ਤੇ ਐਤਕੀ ਵੱਡੀ ਟੈਂਕੀ ਮੰਗਾਈ ਹੋਈ ਆ ਆਪਾਂ, ਜਿਹਦੇ ਕਰਕੇ ਪਾਣੀ ਦੀ ਬਿਲਕੁਲ ਦਿੱਕਤ ਨਹੀਂ ਆਊਗੀ ਐਤਕੀ। ਇੱਧਰ ਸਾਰੇ ਸੇਵਾਦਾਰ, ਬਰਫ਼ ਮੰਗਾ ਲਈ ਆਪਾਂ।
ਆ ਕਿੰਨੇ ਦਾ ਪਿਆਰ ਹੈ? ਕੋਈ ਨਹੀਂ ਆਪਾਂ ਜਾ ਕੇ।
ਅੱਜ ਲੰਗਰ ਸਟਾਰਟ ਆ ਤੇ ਸਵੇਰੇ ਤਾਂ ਬਹੁਤ ਭੀੜ ਹੋ ਜਾਣੀ ਹੈ। ਤੇ ਤੁਹਾਨੂੰ ਸਵੇਰ ਦਾ ਵਲੌਗ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਆਪਣੇ ਸਾਰੇ ਸੇਵਾਦਾਰ, ਬਹੁਤ ਸਾਰੇ ਸੇਵਾਦਾਰ, ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ ਆਪਾਂ ਕੱਲ ਨੂੰ, ਸਾਰਿਆਂ ਇੰਟਰੋਡਕਸ਼ਨ ਕਰਾਵਾਂਗੇ, ਜੋ ਕਿ ਕਈ ਸਾਲਾਂ ਤੋਂ ਇੱਥੇ ਲੰਗਰ ਲਾ ਰਹੇ ਨੇ। ਵੈਸੇ ਤਾਂ ਸਾਰਾ ਕੁਝ ਰੈਡੀ ਆ, ਬਾਕੀ ਜੇ ਕੋਈ ਨਿੱਕੀ ਮੋਟੀ ਕਮੀ ਪੇਸ਼ੀ ਹੋਈ ਤੇ ਉਹ ਤਾਂ ਸ਼ਾਮ ਤੱਕ ਰੈਡੀ ਹੋ ਜਾਊਗਾ ਸਾਰਾ ਕੰਮ, ਤਾਂ ਕਿ ਸਵੇਰੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਸੇਵਾ 'ਚ।
ਤੇ ਇੱਧਰ ਆਪਣਾ ਸਾਰਾ ਸਮਾਨ ਪਹੁੰਚ ਚੁੱਕਿਆ, ਸਾਰਾ ਇੰਤਜ਼ਾਮ ਹੋ ਚੁੱਕਿਆ ਪਾਣੀ ਦਾ ਤੇ ਜੋ ਸੇਵਾਦਾਰ ਕਰੇ ਪੱਖੇ ਪੁੱਖੇ ਸਾਰੇ ਇੱਧਰ ਵੱਡੇ ਜੋ ਵੀ ਆਏ, ਟੈਂਟ ਦਾ ਸਾਰਾ ਇੱਧਰ ਜਨਰੇਟਰ ਦਾ ਇੰਤਜ਼ਾਮ ਹੋਇਆ ਪਿਆ ਵੀ ਬਾਈ ਚਾਂਸ ਲਾਈਟ ਨਹੀਂ ਰਹਿੰਦੀ ਤਾਂ ਗਰਮੀ 'ਚ ਜੋ ਕਿ ਸੰਗਤਾਂ ਆਉਣਗੀਆਂ ਤੇ ਉਹ ਬੈਠ ਕੇ ਪ੍ਰਸ਼ਾਦਾ ਛਕ ਸਕਣ। ਤਾਂ ਸੁਬਾਹ ਇੱਥੇ ਲੰਗਰ ਚੱਲੂਗਾ, ਕਿਉਂਕਿ ਸੁਬਾਹ ਜ਼ਿਆਦਾ ਭੀੜ ਹੋ ਜਾਣੀ। ਸਵੇਰੇ ਮੇਲਾ, ਧੰਨ ਧੰਨ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ, ਉਹਨਾਂ ਦਾ ਮੇਲਾ ਆ। ਤੇ ਇੱਧਰ ਤੁਹਾਨੂੰ ਦਿਖਾਉਣੇ ਆਪਾਂ, ਇੱਧਰ ਤਿਆਰ ਹੋ ਰਿਹਾ ਲੰਗਰ, ਪਾਣੀ ਦਾ ਇੰਤਜ਼ਾਮ ਆ, ਲੱਕੜ ਬਾਲਣ ਦਾ ਸਾਰਾ ਇੰਤਜ਼ਾਮ ਹੋਇਆ ਪਿਆ। ਸੁਬਾਹ ਸੁਬਾਹ ਸਵੇਰ ਤੋਂ ਹੀ ਇੱਧਰ ਲੰਗਰ ਸਟਾਰਟ ਹੋ ਜਾਣਾ।
ਇੱਧਰ ਪਾਰਕ ਆ, ਦੋਵਾਂ ਪਾਸੇ ਪਾਰਕ ਬਣੀ ਹੋਈ ਆ। ਇਹ ਪਾਰਕ 'ਚ ਝੂਲੇ ਲੱਗੇ ਹੋਏ, ਇਹ ਝੂਲੇ ਬਿਲਕੁਲ ਫ੍ਰੀ ਨੇ ਹਨਾ, ਕਿਉਂਕਿ ਜੋ ਮੇਲੇ 'ਚ ਲੱਗੇ ਹੋਏ ਨੇ ਉਹ ਤਾਂ ਮਤਲਬ ਪੈਸੇ ਲੈਂਦੇ ਹਨਾ ਝੂਲੇ ਵਾਲੇ, ਪਰ ਜਿਹੜਾ ਇੱਧਰ ਝੂਲੇ ਲੱਗੇ ਹੋਏ ਬੱਚਿਆਂ ਲਈ ਉਹਨਾਂ ਦੀ ਕੋਈ ਫੀਸ ਨਹੀਂ, ਉਹ ਬੱਚੇ ਝੂਲ ਸਕਦੇ ਜਦੋਂ ਮਰਜ਼ੀ। ਆ ਸਾਡੇ ਸੇਵਾਦਾਰ ਸੇਵਾਦਾਰ ਜੀ ਸੇਵਾ ਕਰ ਰਹੇ ਨੇ ਬਹੁਤ ਬੰਨਾਂ ਵਾਲੀ ਤੋਂ ਸਾਡੇ ਮਿਸਤਰ। ਇੱਧਰ ਪਾਰਕ 'ਚ ਸਭ ਸੰਗਤਾਂ ਬੈਠੀਆਂ, ਉੱਧਰ ਮਿੱਠੇ ਜਲ ਦੀ ਲੰਗਰ ਲੱਗਾ ਹੋਇਆ। ਬੱਚਿਆਂ ਦੇ ਪੰਘੂੜੇ, ਇਹਨਾਂ ਦੀ ਕੋਈ ਫੀਸ ਨਹੀਂ ਹਨਾ, ਇਹ ਮਤਲਬ ਗੁਰੂ ਘਰ ਵੱਲੋਂ ਲਗਵਾਏ ਗਏ ਨਾ ਬੱਚਿਆਂ ਲਈ, ਛੋਟੇ ਬੱਚਿਆਂ ਲਈ ਆ। ਆਹ ਲਮਕਣ ਲਈ ਬੱਚਿਆਂ ਦੇ ਤੇ ਪਾਰਕ 'ਚ ਲਗਵਾਏ ਗਏ। ਇੱਥੇ ਮਿੱਠੇ ਜਲ ਦੀ ਸੇਵਾ ਚੱਲ ਰਹੀ ਹੈ ਬਿਲਕੁਲ ਪਾਰਕ।
ਕਿਤੇ ਸਮੇਂ ਦੇ ਵਿੱਚ ਇਹ ਜਿਹੜਾ ਇੱਕ ਢਾਡੀ ਕਰਦੇ ਨੇ ਸੰਗਤ ਦੀ ਸੇਵਾ ਦੇ ਵਿੱਚ ਉਹ ਸੇਵਾ ਦੇ ਦਰ ਤੋਂ ਜਾਣਾ ਬੜੇ ਪਿਆਰ ਨਾਲ ਸਰਕਾਰ ਦੇ ਅੱਜ ਗ੍ਰੰਥਾਂ ਮਾਤਾ ਮਹਾਰਾਜ ਦੇ ਚਰਨਾਂ ਦੇ ਬਾਬਾ ਹਾਜ਼ਰ ਵਿੱਚ ਸਾਰੀ ਹਰਕਤ ਬੜੇ ਪਿਆਰ ਨਾਲ ਸਰਕਾਰ ਦੇ ਆਸ ਮਾਤਾ ਮਹਾਰਾਜ ਦੇ ਚਰਨਾਂ ਦੇ ਵਿੱਚ
ਕੱਲ੍ਹ ਨੂੰ ਐਡਵਾਂਸ ਸਜਾਏ ਜਾਣਗੇ ਜੋ ਢਾਡੀ ਜੱਥੇ ਦੂਰੋਂ ਦੂਰੋਂ ਆ ਰਹੇ ਨੇ, ਹੁਣ ਆ ਕੇ ਸੰਗਤਾਂ ਵੀ ਪਹੁੰਚਣਗੀਆਂ। ਕਿੰਨੀ ਸਫਾਈ ਨਾਲ ਲਾਈਟਿੰਗ ਕੀਤੀ ਹੋਈ ਆ ਨਾ। ਅੱਜ ਵੀ ਕਾਫੀ ਜ਼ਿਆਦਾ ਭੀੜ ਹੋਈ ਜਾਂਦੀ, ਕਿਉਂਕਿ ਜਿਵੇਂ ਜਿਵੇਂ ਹਨੇਰਾ ਹੋਊਗਾ ਭੀੜ ਭੀੜ ਵੱਧਦੀ ਜਾਣੀ ਹੈ ਹਨਾ। ਤੇ ਇੱਧਰ ਆਪਣੇ ਕੂੜਾ
ਸੱਤਰ ਸੱਤਰ।
ਲੰਗਰ ਦੀ ਤਿਆਰੀ ਆ। ਸਿਕਿਉਰਿਟੀ ਲੱਗਿਆ ਅੰਦਰ ਵੀ, ਅੰਦਰ ਵੀ ਵਜ਼ਾਰਾ ਕਰਕੇ ਬਾਹਰ ਇੱਧਰ ਲੰਗਰ ਵਰਤਾਇਆ ਜਾਏਗਾ।
ਤੱਕ ਨੇ ਵੱਧ ਲਿਖਣਾ ਤੱਕ ਨੇ ਵੱਧ।
ਲੰਗਰ ਦਿਖਾਉਂਦੇ ਆਪਾਂ।
ਹੁਣ ਲੱਗ ਕਹਿੰਦਾ ਮੈਂ ਇੱਥੇ।
ਇਹ ਸਾਡੇ ਸੇਵਾਦਾਰ ਜੀ ਧੰਨ ਧੰਨ ਸ਼੍ਰੀ ਮਾਣਕ ਇੱਕ ਸੌ ਅੱਠ ਤੋਂ ਬਾਬਾ ਕਰਦੇ ਕੋਈ ਜੀ। ਉਹਨਾਂ ਦੇ ਅਖੰਡ ਪਾਠ ਆਰੰਭ ਹੋਏ ਨੇ। ਕੱਲ ਨੂੰ ਮੇਲੇ ਤੋਂ ਬਾਅਦ ਪਾਠ ਦੇ ਭੋਗ ਪਾ ਜਾਣ ਲੜੀਵਾਰ। ਹਾਂਜੀ ਦੋਸਤੋ, ਅੱਜ ਲਈ ਤੁਹਾਡੇ ਲਈ ਇੰਨਾ ਹੀ ਤੇ ਕੱਲ ਨੂੰ ਨੈਕਸਟ ਵਲੋਗ ਦਾ ਮਿਲਦੇ ਆਪਾਂ ਬਹੁਤ ਜਲਦ। ਮੇਲਾ ਵਿਖਾਵਾਂਗੇ ਤੁਹਾਨੂੰ, ਮਸਤੀ ਕਰਾਂਗੇ, ਇੰਜੋਏ ਕਰਾਂਗੇ ਤੇ ਬਾਕੀ ਸਾਰਾ ਵਲੋਗ ਤੁਹਾਨੂੰ ਕੱਲ ਨੈਕਸਟ ਡੇ ਨਾਲ ਕੱਲ ਨੂੰ ਮਿਲਦੇ ਆ ਨੈਕਸਟ ਵਲੋਗ ਨਾਲ ਬਹੁਤ ਜਲਦ ਨੈਕਸਟ ਡੇ।